ਟਾਈਮ ਸਾਢੇ ਪੰਜ ਵਜੇ ਦਾ ਹੋ ਗਿਆ ਤੇ ਇੱਧਰ ਫਤਿਹ ਸਿੰਘ ਨੂੰ ਪੈ ਰਿਹਾ ਜ਼ੋਰ ਲੈਟਰਿੰਗ ਦਾ।
ਆਪਾਂ ਲੈਟਰਿੰਗ ਕੋ ਬੋਲਿਆ ਵਲੌਗ 'ਚ।
ਹਾਂ, ਕੋਈ ਗੱਲ ਨਹੀਂ, ਫਿਰ ਕੀ ਹੁੰਦਾ।
ਲੈਟਰਿੰਗ ਕਹਿੰਦਾ ਵਲੌਗ 'ਚ।
ਤੇ ਉਧਰ ਪਰਨੀਤ ਗਿਆ ਹੋਇਆ ਨਾ, ਤੇ ਫਤਿਹ ਨੂੰ ਜਲਦੀ ਹੋ ਰਹੀ ਹੈ ਵੀ ਕਦੋਂ ਪਰਨੀਤ ਬਾਹਰ ਨਿਕਲੇ ਤੇ ਮੈਂ ਜਾਵਾਂ।
ਇਹ ਜਦੋਂ ਦਾ ਉਹ ਅੰਦਰ ਵੜਿਆ ਨਾ, ਇਹ ਉਦੋਂ ਦਾ ਹੀ ਬੂਹੇ 'ਚ ਖਲੋਤਾ।
ਹੂੰ ਹਾਂ, ਪਤਾ ਨਹੀਂ।
ਕਹਿੰਦਾ ਏਡੇ ਨੇ ਕਿ ਮੁਰਗੇ ਖਾਦੇ ਜਿਹੜਾ, ਕਹਿੰਦਾ ਹਜੇ ਤੱਕ ਉਹ ਬਾਹਰ ਨਹੀਂ ਆਉਂਦਾ।
ਤੇ ਤੁਸੀਂ ਨੇ ਮੁਰਗੇ ਖਾਦੇ ਨੇ ਫਤਿਹ?
ਹਾਂ।
ਹੂੰ ਫੇਰ
ਨਾ, ਮੈਨੂੰ ਆ ਨਹੀਂ ਆ ਜਾ ਹੁਣ।
ਰੀਸੋ ਰੀਸੀ ਕਰਦੇ ਨੇ ਲੈਟਰਿੰਗ ਵੀ, ਇਹ ਖਾਣਾ ਵੀ ਰੀਸੋ ਰੀਸੀ ਖਾਂਦੇ ਨੇ।
ਹੋਰ
ਹੂੰ ਹਾਂ।
ਆ ਫਿਰ ਉਹਦਾ ਬੂਹਾ ਖੜਕਾਉਂਦਾ ਇਹ। ਯਾਰ ਕੱਲ ਇਹਦੇ ਨਾਲ ਸੂਟ ਆਏ ਨੇ ਬਣ ਕੇ ਹੋਰ, ਤੇ ਸੂਟ ਨਹੀਂ ਮਿਲਦੇ, ਉਹ ਸਲਵਾਰਾਂ ਨਹੀਂ ਸਮਝ ਆਉਂਦੀਆਂ ਕਿੱਧਰ ਗਈਆਂ।
ਹੂੰ
ਇੱਕ ਇਹਦੇ ਨਾਲ ਸਲਵਾਰ ਨਹੀਂ ਹੈਗੀ, ਪਤਾ ਨੀ ਕਿੱਥੇ ਰੱਖ ਛੱਡੇ ਨੇ।
ਇੱਥੇ ਹੀ ਪਏ ਹੋਣਗੇ,
ਹੂੰ
ਕੀ ਕਰ ਰਹੇ ਹੋ?
ਤੁਸੀਂ ਮਾੜਾ ਜਿਹਾ ਫੋਨ ਦੇਖੋ ਕਿੰਨਾ ਕਿੰਨੇ ਪਰਸੈਂਟ ਹੈ। ਉਹ ਤਾਂ ਡਾਊਨ ਹੀ ਹੈ ਨਾ।
ਪਤਾ ਨਹੀਂ, ਡਾਊਨ ਹੀ ਹੋਣਾ।
ਹਾਂ, ਡਾਊਨ ਹੀ ਹੈ। ਇਹ ਮੇਰੇ ਵਾਂਗੂ ਅੱਜ ਡਾਊਨ ਹੀ ਹੈ। ਚੱਕਰ ਆਈ ਯਾਰ, ਬਹੁਤ ਗਰਮੀ ਹੋਈ, ਪਤਾ ਨਹੀਂ ਸਿਰ 'ਚ ਗਰਮੀ ਵੜ ਗਈ ਕੱਲ ਦੀ ਕਿ ਨਹੀਂ।
ਚੰਗਾ ਏਸੀ ਥੱਲੇ ਰਹਿੰਦੇ ਹੋ, ਹਜੇ ਵੀ ਗਰਮੀ ਵੜ ਗਈ।
ਇਸ ਤਰ੍ਹਾਂ ਕਿੱਥੇ ਰਹਿੰਦੀ ਮੈਂ, ਸਾਰਾ ਦਿਨ ਤਾਂ ਅੱਜ ਕੰਮ ਕਰਦੀ ਰਹੀ ਹਾਂ।
ਹਾਂ, ਗੱਲ ਤੇਰੀ ਸਹੀ ਹੈ। ਬਾਕੀ ਤੂੰ ਤਾਂ ਪਰਲੇ ਕਮਰੇ 'ਚ ਬਹਿ ਕੇ ਕਰਦੀ ਨਾ ਕੰਮ ਬਿਨਾਂ ਏਸੀ ਤੋਂ।
ਹੋਰ ਬਿਨਾਂ ਜਿੱਥੇ ਮੇਰਾ ਕੰਮ ਉੱਥੇ ਏਸੀ ਹੈ ਨਹੀਂ। ਫੇਰ ਆ ਗਿਆ ਚੱਪਲ ਲੈ ਕੇ। ਇਹਨੂੰ ਭੰਨੋ ਗੁੰਦਰ ਮਾੜਾ ਜਿਹਾ ਸਵਾਰ ਕੇ ਜੀ।
ਫਤਿਹ ਦੀ ਜਾਨ ਤੇ ਬਣੀ ਐ, ਤੇਰਾ ਹਾਸਾ ਹੋ ਗਿਆ ਹੈਂ।
ਪਾਪਾ ਯਾਰ ਕਦੋਂ ਕਿੰਨਾ ਟਾਈਮ ਲਾਦਾ, ਕਿੰਨਾ ਟਾਈਮ ਲਾਦਾ ਇਹਨੇ?
ਹੋਰ ਯਾਰ ਵੀਰਾ ਬਹੁਤ ਟਾਈਮ ਲਾਈ ਜਾਂਦਾ ਹੈ।
ਆਪਾਂ ਤਾਰ ਵੱਢ ਲੂਗੀ, ਉਹ ਤਾਰ ਵੱਢ ਲੂਗੀ ਉੱਤੇ, ਉਹ ਦੇਖੋ ਉੱਤੇ,
ਹੂੰ ਕਿੱਥੇ ਤਾਰ ਵੱਢ ਲੂਗੀ? ਕਿਵੇਂ ਵੱਢ ਲੂਗੀ? ਕੀ ਹੈ?
ਛਿਪਕਲੀ ਨਾ ਦਿਖਾਓ, ਬਾਜੂ ਡਰਦੇ ਨੇ ਛਿਪਕਲੀ ਵੇਖ ਕੇ।
ਅੱਛਾ, ਨਹੀਂ ਨਹੀਂ,
ਦਿਖਾਓ ਦਿਖਾਓ। ਨਾ ਨਹੀਂ, ਉਹ ਉਹ ਦੇਖੋ ਟਰੈਕਟਰ
ਕਿੱਥੇ? ਹਾਂ, ਉਹ ਟਰੈਕਟਰ ਆਇਆ ਹੋਇਆ। ਉਹ ਤੇਰੀ ਮੇਰੀ ਫੋਟੋ ਆ ਗਈ ਗੰਜੇ ਦੀ।
ਹੁਣ ਤਾਂ ਆ ਗਈ।
ਮਿਲਿਆ ਕਿ ਨਹੀਂ ਮਿਲਿਆ?
ਨਹੀਂ ਯਾਰ, ਸਮਝ ਨਹੀਂ ਆਉਂਦੀ। ਮੈਂ ਤਾਂ ਹੀ ਕਹਿੰਦੀ ਹਾਂ ਫੋਨ ਫੜਾਓ ਮੈਨੂੰ, ਮੈਂ ਫੋਨ ਲਾ ਕੇ ਪੁੱਛਾਂ ਦੁਕਾਨ ਤੇ ਤਾਂ ਨਹੀਂ ਰਹਿ ਗਈ ਕਿਤੇ।
ਯਾਰ ਕੀ ਚੱਕਰ ਹੈ?
ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਹੈਗਾ ਡੇ ਹੈਗਾ ਅੱਜ ਫਰਾਈਡੇ, ਤੇ ਥੋੜੀ ਹਵਾ ਦੀ ਆਵਾਜ਼ ਹੀ ਆ ਰਹੀ ਹੋਣੀ ਕਿਉਂਕਿ ਅੱਜ ਅੱਜ ਅਸੀਂ ਬੈ- ਬੈਠੇ ਆਪਣੀ ਵੰਡਰ ਕਾਰ 'ਚ, ਵੰਡਰ ਕਾਰ 'ਚ ਬੈਠੇ ਆ।
ਉਹ ਯਾਰ ਵੀਰੇ ਰੁਕ ਜਾ, ਆ ਨਹੀਂ ਬਣੇ ਯਾਰ।
ਤੇ ਨਾ ਅੱਜ ਇੱਕ ਮੈਨੂੰ ਗੱਲ ਪਤਾ ਲੱਗ ਗਈ ਕਿ ਪਾਪਾ ਸਿਰਫ ਮੰਮਾ ਦੀ ਮੰਨਦੇ ਨੇ। ਜੇ ਤਾਂ ਮੰਮਾ ਕਹਿਣ ਵੀ ਬਰੀਜ਼ਾ ਚੱਲਦੇ ਆ, ਫਿਰ ਤਾਂ ਬਰੀਜ਼ਾ ਚੱਲ ਜਾਂਦੇ ਨੇ।
ਫਤਿਹ, ਤੁਸੀਂ ਮੈਨੂੰ ਕਦੋਂ ਕਿਹਾ ਵੀ ਜਾਣਾ ਅੱਜ ਮਰੂਤੀ 'ਚ ਜਾਣਾ ਜਾਂ ਕਿਹ 'ਚ ਜਾਣਾ?
ਉਹ ਗੇਟ ਖੁੱਲ ਗਿਆ।
ਕਿਹੜਾ ਗੇਟ ਖੁੱਲ ਗਿਆ ਵਾ?
ਕੋਈ ਨਹੀਂ।
ਤੇ ਹੁਣ ਤੇ ਅੱਜ ਸਾ- ਸਾਡੇ ਵਾਲੀ ਮਰੂਤੀ ਲੈ ਗਏ।
ਪਾਪਾ ਯਾਰ,
ਕਿਉਂ, ਉਸ ਦਿਨ ਮੈਂ ਲੈ ਕੇ ਨਹੀਂ ਗਿਆ ਤੁਹਾਨੂੰ?
हमारे साथ अन्याय हुआ है, हमें इंसाफ चाहिए।
ਪਾਪਾ ਜੀ ਆ ਜਿਹੜੀ ਗ੍ਰੈਂਡ ਵਿਟਾਰਾ ਨਹੀਂ ਲੈ ਲਏ ਪਾਪਾ ਹੁਣੀ ਹਨਾ, ਨਾ ਜਿੱਡਾ ਰੇਂਜ ਰੋਵਰ ਦਾ ਹੁੰਦਾ ਹੈ, ਓਡਾ ਉਹਦੀ ਹੈ ਨਾ, ਹਨਾ ਵੀਰੇ?
ਹੂੰ
ਜਿੱਡਾ ਰੇ ਜਿੱਡਾ ਰੇਂਜ ਰੋਵਰ
ਆਪਾਂ ਕਿਹੜੀ ਗੱਡੀ ਲਈਏ?
ਉਹ ਪਾਪਾ ਪਾਪਾ ਹੀ ਕਹਿ ਰਹੇ ਨੇ।
ਲੈ ਤਾਂ ਲਿੱਤੀ ਆਪਾਂ ਨੇ।
ਹੋਰ ਲੈਣੀ ਆਪਾਂ।
ਉਹ ਇੱਕ ਹੋਰ ਇੱਕ ਹੋਰ ਲੈਣੀ ਹੈ ਗੱਡੀ।
ਔਰ ਹੋਰ ਲੈਣੀ ਹੈ।
ਹਾਂ, ਅਰੇ ਕੋਈ ਸੁਪਰ ਕਾਰਾਂ ਨਹੀਂ ਮਿਲਦੀਆਂ ਇੰਡੀਆ 'ਚ।
ਨਾ।
ਰਾਇਲ ਵਿੱਚ ਨੇ ਤਾਂ ਲਿੱਤੀ ਸੀ ਇੰਡੀਆ 'ਚ। ਪਾ ਗੱਡੀ ਸਮਝ ਨਹੀਂ ਆ ਰਹੀ, ਸਾਰੀਆਂ ਗੱਡੀਆਂ ਏਦਾਂ ਹੀ ਨੇ, ਕੋਈ ਇਹ ਜਿਹੀ ਸਾਰੀ
ਤੂੰ ਰਹਿਣ ਦੇ ਯਾਰ, ਬਸ ਬਸ ਤੂੰ ਰਹਿਣ ਦੇ। ਤੇ ਆ ਇੱਧਰ ਦੇਖੋ, ਫਨਾ ਸ਼ਰਟ ਵੀ ਪੁੱਠੀ ਪਾ ਰੱਖੀ ਹੈ।
ਐਸ ਵਨ। ਨਹੀਂ, ਸਮਝ ਲੱਗ ਗਈ, ਥਾਰ।
ਕਿਹੜੀ? ਚਲੋ ਠੀਕ ਹੈ। ਫਤਿਹ ਨਾਲ ਚਾਹ ਵੀ ਪੁੱਠੀ ਪਾ ਰੱਖੀ ਹੈ। ਤੇ ਉਸ ਤੋਂ ਬਾਅਦ ਜਿਹੜੀ ਆ ਚੀਜ਼ ਹੈ, ਆ ਇੱਧਰ ਆਉਣੀ ਚਾਹੀਦੀ ਆ, ਆਹ ਵਿੱਚ ਇੱਧਰ ਆਉਣੀ ਚਾਹੀਦੀ ਹੈ ਤੇ ਇੱਧਰ ਇੱਧਰ।
ਹੈਲੋ, ਹਾਂਜੀ, ਹੋ ਗਈ ਤਿਆਰੀ ਹੋ ਗਈ, ਰੈਡੀ ਹੋ ਰਹੇ ਨੇ ਬਸ। ਤੇ ਜਲਦੀ ਮੇਰਾ ਖਾ ਲਓ ਵੀ ਬੱਚੇ ਸੋਹਣੀ ਬਾਹਾਂ ਦੇ ਵੀ ਠੀਕ ਹੈ, ਬਸ ਥੋੜੀ ਜਿਹੀ ਸੋ ਪ੍ਰੋਬਲਮ ਇਹ ਹੋ ਗਈ।
ਪਰਨੇ ਦੇ ਹਾਲਾਤ ਦੇਖੋ, ਪਿੱਛੋਂ ਕੀ ਕੀ ਹੋ ਰਿਹਾ, ਆਹ ਦੇਖੋ ਕੁੱਦ ਰਿਹਾ, ਕੁਛ ਹੈ ਹੀ ਨਹੀਂ ਫਾਇਦਾ ਸਿਸਟਮ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਨਵੇਂ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਦਿਨ ਹੈ ਸ਼ਨੀਵਾਰ ਤੇ ਆਪਣੇ ਜਿਹੜੇ ਕੋਰੀਅਰ ਸੀ ਜਾਣ ਵਾਲੇ ਸੀ ਉਹ ਅਮਨ ਨੇ ਕਰਤੇ ਰੈਡੀ, ਕਿਉਂਕਿ ਅਮਨ ਸਵੇਰ ਦੀ ਲੱਗੀ ਪਈ ਵਿਚਾਰੀ ਕੰਮ ਕਰਨ ਵਾਸਤੇ। ਤੇ ਜੇ ਕਿਸੇ ਦਾ ਆਰਡਰ ਲੈਣੇ ਨੇ ਉਹ ਆਰਡਰ ਲਈ ਜਾਂਦੀ ਹੈ, ਜੇ ਕਿਸੇ ਨੂੰ ਆਰਡਰ ਦੇਣੇ ਨੇ ਤਾਂ ਉਹ ਲਿਖੀ ਜਾਂਦੀ ਹੈ, ਪਤਾ ਨਹੀਂ ਕੀ ਕੀ ਕਰੀ ਜਾਂਦੀ। ਤੇ ਮੇਰੀ ਨੇ ਅਮਨ ਨੇ ਰੋਟੀ ਕਰਤੀ ਲੇਟ ਅੱਜ, ਤੇ ਮੈਂ ਹੈਗਾ ਗੁੱਸੇ ਅਮਨ ਨਾਲ।
ਨਾ ਯਾਰ, ਐ ਨਾ ਕਿਆ ਕਰੋ, ਮੈਂ ਰਾਤ ਢਾਈ ਵਜੇ ਸੁੱਤੀ ਆ, ਪੁੱਛ ਲਓ ਭਾਵੇਂ ਕਿਸੇ ਨੂੰ, ਸਰਬਜੀਤ ਭੈਣ ਨੂੰ ਸਾਰਾ ਪਤਾ ਮੇਰਾ।
ਢਾਈ ਵਜੇ ਸੁੱਤੀ ਆ ਅਮਨ। ਆਹ ਟਾਈਮ ਨਾ ਆਹ ਟਾਈਮ ਕੋਈ ਨਹੀਂ ਆਪਾਂ ਨੂੰ ਤੰਗ ਕਰਦਾ ਹੈਗਾ, ਤੁਸੀਂ ਇਸ ਟਾਈਮ ਸੌਂ ਜਾਇਆ ਕਰੋ ਤੇ
ਕਿਤੇ ਤੁਸੀਂ ਦੇਖੋ ਘਰ ਦੇ ਵਿੱਚ ਕੱਪੜੇ ਕੱਪੜੇ ਹੋਏ ਪਏ ਨੇ, ਮੈਂ ਸਾਰੇ ਚੱਕਣੇ ਨੇ ਉਹ।
ਮਾਰਨਿੰਗ ਸਾਰੇ ਕੰਮ ਨਿਬੇੜ ਦਿਆ ਕਰੋ, ਮੇਰੀ ਰੋਟੀ ਬਣਾ ਦਿਆ ਕਰੋ ਤੇ ਆਪਣੇ ਜਿਹੜੇ ਕੰਮ ਨੇ ਉਹ ਦੁਪਹਿਰੇ ਨਿਬੇੜਿਆ ਕਰੋ, ਠੀਕ ਹੈ?
ਤੇ ਸੌਵਾਂ ਕਦੋਂ ਮੈਂ?
ਸੌਵਾਂ ਦੁਪਹਿਰੇ ਸੌਂ ਜਾਇਆ ਕਰੋ।
ਕਿੱਥੇ ਸੌਣ ਦਾ ਟਾਈਮ? ਦੁਪਹਿਰੇ ਬੱਚੇ ਆਏ, ਫਿਰ ਦੁਪਹਿਰ ਦੀ ਰੋਟੀ ਦਾ ਹੋ ਜਾਂਦਾ ਫਿਰ।
ਦੁਪਹਿਰੇ ਦੋ ਵਜੇ ਬੱਚਾ ਦਾ ਬੰਦਾ ਦੋ ਘੰਟੇ ਸੌਂ ਜੇ ਨਾ ਤਾਂ ਬੰਦੇ ਦੀ ਨੀਂਦ ਪੂਰੀ ਹੋ ਜਾਂਦੀ ਹੈ, ਠੀਕ ਹੈ?
ਓਕੇ, ਕਹਿੰਦੀ
ਹਾਂ, ਸਿਆਣੇ ਦੀ ਗੱਲ ਮੰਨ ਲਈਦੀ ਹੁੰਦੀ ਹੈ।
ਮੈਂ ਤਾਂ ਮੰਨੀ ਨਹੀਂ, ਸਾਰੀ ਉਮਰ ਹੀ ਨਹੀਂ ਮੰਨੀ ਮੈਂ ਕਿਸੇ ਦੀ, ਪਰ ਜੰਮਣ ਵਾਲਿਆਂ ਦੀ ਨਹੀਂ ਮੰਨੀ, ਤੁਹਾਡੀ ਕਿੱਥੋਂ ਮੰਨ ਲੈਣੀ?
ਦੇਖ ਲਓ, ਆਹ ਗੱਲਾਂ ਸੁਣ ਲਓ ਇਹਦੀਆਂ।
ਹੋਰ ਹੋਰ ਸਾਰੀ ਉਮਰ ਮੇਰੀ ਐਂ ਲੰਘ ਚਲੀ, ਤੁਸੀਂ ਕਹਿ ਦੇਣ।
ਮੇਰੀ ਗੱਲ ਮੇਰੀ ਗੱਲ ਮੰਨੇਗੀ ਨਾ ਤਾਂ ਜ਼ਿੰਦਗੀ 'ਚ ਕਾਮਯਾਬ ਹੋ ਜਾਏਗੀ, ਠੀਕ ਹੈ?
ਹਾਂ ਠੀਕ ਹੈ,
ਕਿਵੇਂ?
ਹਜੇ ਮੈਂ ਕਾਮਯਾਬ ਨਹੀਂ ਹੋਈ ਹੈਗੀ।
ਨਾ ਨਾ, ਹਜੇ ਕਿੱਥੇ ਕਾਮਯਾਬ ਹੈ, ਇਹ ਤਾਂ ਪਹਿਲੀ ਪੌੜੀ ਚੜ੍ਹੀ ਅਮਨ ਤੂੰ।
ਅੱਛਾ, ਹੈ ਤਾਂ ਸ਼ੁਰੂਆਤਾਂ ਨੇ। ਹੈ
ਹੂੰ, ਹਜੇ ਪਹਿਲੀ ਪੌੜੀ ਚੜ੍ਹੀ ਆ। ਤੇ ਲਓ ਜੀ, ਆਹ ਆਪਣੇ ਕੋਰੀਅਰ ਨੇ
ਲਓ, ਆਹ ਜਿਹੜੇ ਤਾਂ ਉਹਨੂੰ ਦੇਣੇ ਨਾ ਅਲੀ ਨੂੰ, ਡਾਈ ਵਾਲੇ ਨੂੰ,
ਚਾਰ ਪੰਜ ਪੰਜ ਸੱਤ ਕੋਰੀਅਰ, ਅੱਠ ਕੋਰੀਅਰ।
ਇਹ ਸਾਰੇ ਲੋਕਲ ਹੀ ਨੇ।
ਹੂੰ
ਤੇ ਆਹ ਦੇਖੋ ਜੀ, ਦੋ ਦੁਪੱਟੇ ਨੇ, ਇਹ ਫੁੱਲ ਪਿਓਰ ਦੇ ਸੂਟ, ਉਹਨੂੰ ਮੈਂ ਦੱਸ ਦਿੰਦੀ ਆ ਫੋਨ ਕਰਕੇ, ਠੀਕ ਹੈ। ਅੱਜ ਤੇ ਪਾਏ ਪਏ ਨੇ ਸਾਰੇ, ਸਾਰੇ ਹੀ ਪਿਓਰ ਦੇ ਨੇ। ਇਹ ਚਾਰ ਸੂਟ ਨੇ, ਇਹ ਇਹ ਚਾਰੋਂ ਹੀ ਅਰਜੈਂਟ ਨੇ, ਉਹਨੂੰ ਕਹਿਣਾ ਵੀ ਅੱਜ ਡਾਈ ਕਰਕੇ ਭੇਜ ਦੇ। ਤੇ ਆਹ ਸੂਟ ਉਹ ਬੱਸ ਤੇ ਲਵਾਉਣੇ ਨੇ, ਜੇ ਕਿ ਖੇਚਲਾ ਕਰ ਸਕਦੇ ਹੋ ਤੇ ਇੱਕ ਸੂਟ ਦਾ ਕੱਪੜਾ ਚੱਕਣਾ ਉੱਥੋਂ ਦੁਕਾਨ ਤੋਂ
ਹੂੰ ਹੂੰ
ਤੇ ਉਹ ਭੇਜਣਾ ਮੈਂ ਉਹ ਉੱਥੇ ਬੱਸ ਤੇ ਲਵਾਉਣਾ ਵਾ ਉਹਨੂੰ।
ਕਿੱਥੇ? ਬਠਿੰਡੇ।
ਹਾਂ, ਬਠਿੰਡੇ ਭੇਜਣਾ ਨੇ ਸੂਟ। ਤੇ ਮੈਂ ਲੈ ਆਂਦਾ, ਪਰ ਉਹਦੇ ਉਹ ਹੋ ਗਈ, ਪੈਚ ਦਾ ਕੱਪੜਾ ਨਹੀਂ ਲਿਆ ਹੈਗਾ। ਉਹਨਾਂ ਨੂੰ ਕਹਿ ਦਿਓ ਅੱਧਾ ਮੀਟਰ ਪੈਚ ਦਾ ਕੱਪੜਾ ਦੇ ਦੇਣ ਦੀਪਕ ਵੀਰੇ ਹੋਰਾਂ ਨੂੰ, ਦੇ ਦੇਣਗੇ।
ਇੱਥੇ ਪੈਚ ਕਾਹਦਾ ਲੱਗਣਾ ਹੈ? ਬਲੂ ਕਲਰ ਦਾ?
ਇਹ ਤੇ ਬਲੂ ਕਲਰ ਦਾ ਪੈਚ ਲੱਗਣਾ ਨਾ ਬਾਹਾਂ ਦੇ ਉੱਤੇ।
ਓਕੇ।
ਆਪਾਂ ਪਹਿਲਾਂ ਆਪਣਾ ਡਿਜ਼ਾਈਨ ਨਹੀਂ ਬਣਿਆ, ਬਹੁਤ ਪਸੰਦ ਆ ਰਿਹਾ ਇਹ।
ਹੂੰ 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 ਹੂੰ
ਤੇ ਅੱਧਾ ਮੀਟਰ ਕੱਪੜਾ ਲੈ ਲਿਓ ਜੀ, ਠੀਕ ਹੈ। ਅਜੀ ਫੋਟੋ ਖਿੱਚ ਲਾ।
ਅਰੇ ਮੈਂ ਆ ਲਓ, ਠੀਕ ਹੈ। ਤੇ ਕੱਪੜਾ ਜ਼ਿਆਦਾ ਨਾ ਲੈ ਕੇ ਅੱਧਾ ਮੀਟਰ ਨੀਲਾ ਪਾ ਦੇਵੇ, ਚੰਗਾ?
ਠੀਕ ਹੈ।
ਹਾਂ, ਨੀਲਾ ਹੀ ਪਾਉਣਾ ਹੈ।
ਅੱਧਾ ਮੀਟਰ ਬਹੁਤ ਹੋਊਗਾ।
ਹਾਂ, ਅੱਧਾ ਮੀਟਰ ਬਹੁਤ ਹੋਣਾ, ਬਸ ਨੀਲਾ ਹੀ ਲੱਗਣਾ ਹੈ। ਆਹ ਕੋਰੀਅਰ ਅੱਜ ਕੈਨੇਡਾ ਦਾ ਗਿਆ ਨਹੀਂ ਹੈਗਾ, ਇਹਦਾ ਉਹ ਕਰਨਾ, ਜੁੱਤੀ ਲਿਆਉਣੀ ਉਹਨਾਂ ਦੀ ਇੱਕ। ਯਾਦ ਰਹੂਗਾ ਨਾ ਤੁਹਾਨੂੰ? ਆਹ ਵਾਲਾ ਅਲੀ ਨੂੰ ਦੇਣਾ, ਆਹ ਵਾਲਾ ਸੁਨਾਮ ਦੇਣਾ ਡਾਈ ਵਾਲਾ, ਠੀਕ ਹੈ।
ਹੂੰ।
ਤੇ ਆਹ ਉੱਪਰ ਵਾਲਾ ਸੂਟ ਮੈਂ ਆਪੇ ਨੂੰ ਕੁੜੀ ਨੂੰ ਫੋਨ ਕਰ ਦੂੰਗੀ। ਤੇ ਆਹ ਸੂਟ
ਆਹ ਸਾਰਾ ਬੈਗ ਦੇਣਾ ਆਪਾਂ ਨੇ ਡਾਈ ਵਾਲੇ ਨੂੰ।
ਸੁਨਾਮ ਵਾਲੇ ਨੂੰ, ਠੀਕ ਹੈ।
ਹਾਂ।
ਆਹ ਜਾਣਾ ਮਲੇਰਕੋਟਲੇ ਵਾਲੇ ਨੂੰ, ਠੀਕ ਹੈ।
ਹਾਂ।
ਤੇ ਆਹ ਜਾਣੇ ਕਢਾਈ ਵਾਲੇ ਸੂਟ ਆਪਣੇ, ਠੀਕ ਹੈ, ਬਠਿੰਡੇ ਵਾਲੇ ਵਾਸਤੇ, ਠੀਕ ਹੈ।
ਓਕੇ, ਠੀਕ ਹੈ। ਤੇ
ਤੇ ਉਹ ਜਿਹੜੇ ਜਾਣੇ ਲੋਕਲ ਕੋਰੀਅਰ, ਉਹ ਇੱਕ ਡਬਲ ਕੋਰੀਅਰ ਨੇ, ਉਸ ਡਬਲ ਕਰ ਲਿਓ, ਉਸੇ ਅਲੱਗ-ਅਲੱਗ ਕੋਰੀਅਰ ਡਬਲ ਕਰ ਲਿਓ, ਠੀਕ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਜਿਹਦੇ ਉੱਪਰ ਐਡਰੈਸ ਲਿਖਿਆ, ਜਿੱਥੇ ਨਹੀਂ ਲਿਖਿਆ ਨਾ, ਤੇ ਉਹ ਵਾਲਾ ਕੋਰੀਅਰ ਉਹਦੇ ਨਾਲ ਅਟੈਚ ਕਰਨਾ, ਠੀਕ ਹੈ।
ਹੂੰ।
ਤੇ ਹੁਣ ਮੈਨੂੰ ਯਾਦ ਨਹੀਂ ਹੋਣਾ ਸੂਟ, ਪਹਿਲਾਂ ਮੈਂ ਤੁਹਾਨੂੰ ਰੋਟੀ ਬਣਾ ਕੇ ਦੇ ਦਾਂ।
ਠੀਕ ਹੈ।
ਇੱਕ ਸੂਟ ਰਹਿ ਗਿਆ, ਜਦੋਂ ਦੀਦੀ ਦਾ ਮੈਸੇਜ ਹੁਣੇ ਹੁਣੇ ਆ ਗਿਆ। ਇੱਕ ਚੁੰਨੀ ਦਾ ਉਹ ਬੰਨਤੀ ਲੀਰ, ਚੁੰਨੀ ਇਹਦੇ ਨਾਲ ਲੀਰ ਕੱਟੀ ਉਹ ਕਰਨਾ ਬੰਨਤੀ।
ਕਿਹਦੇ ਨਾਲ ਲੀਰ ਕੱਟੀ ਹੈ? ਮੈਨੂੰ ਤਾਂ ਨਹੀਂ ਦਿੱਤੀ ਕੋਈ ਲੀਰ।
ਚੁੰਨੀ ਪਾਈ ਭਲਾ ਮੈਂ ਇਹ ਜੋ ਕਟਿੰਗ ਨਾਲ ਮਾੜੀ ਕੈਂਚੀ ਲਿਆਇਓ।
ਖਲਾਰਾ ਹੀ ਖਲਾਰਾ ਪਿਆ ਹੋਇਆ ਇੱਥੇ ਪੂਰਾ, ਕੱਪੜਿਆਂ ਦਾ ਕੱਪੜਿਆਂ ਦਾ।
ਅਰੇ ਮੰਮੀ ਵੀ ਕਹਿੰਦੀ ਕਹਿੰਦੀ ਸਾਰੇ ਪਾਸੇ ਕੱਪੜੇ ਹੀ ਕੱਪੜੇ ਪਾ ਰੱਖੇ ਨੇ ਕੁੜੀ, ਕੱਪੜੇ ਸਾਰੇ ਚੱਕ ਅੱਜ ਵੀ ਇੱਕ ਕਮਰੇ 'ਚ ਰੱਖ।
ਹਾਂ,
ਮੈਂ ਕਰਦੀ ਅੱਜ ਮੈਂ। ਹਾਏ, ਦਿਮਾਗ ਤੇ ਬੜਾ ਲੋਡ ਪਿਆ ਹੋਇਆ, ਸਮਝ ਨਹੀਂ ਆਉਂਦੀ ਹੈ ਕੀ ਕਰਾਂ। ਹੁਣ ਤੁਹਾਡੀ ਪਰੌਂਠੀ ਕਾਹਨਾਂ ਖਾਓਗੇ? ਚਾਹ ਨਾਲ?
ਚਾਹ ਨਾਲ।
ਚਾਹ ਤੇ ਚਾਹ ਨਾਲ।
ਹਾਂ,
ਹਾਂ ਹਾਂ।
ਰੋਟੀ ਖਾਣ ਨੂੰ ਦਿਲ ਵੀ ਕਰ ਰਿਹਾ ਤੇ ਨਹੀਂ ਵੀ ਕਰ ਰਿਹਾ, ਦੋਨੇ ਚੀਜ਼ਾਂ ਹੋ ਰਹੀਆਂ ਨੇ। ਤਾਂ ਮੈਂ ਸੋਚ ਰਿਹਾ ਬ੍ਰੈਡ, ਦੋ ਬ੍ਰੈਡ ਮੈਂ ਖਾ ਲਏ ਸੀਗੇ।
ਬ੍ਰੈਡ ਫਰਾਈ ਕਰਦਾ। ਫੇਰ ਕਿਤੋਂ ਰੋਟੀਆਂ ਖਾਣ ਨੂੰ ਜੀ ਕਰਦਾ, ਤੁਸੀਂ ਵੀ ਕੰਮ ਵੱਡੇ ਹੀ ਕਰ ਜਾਂਦੇ ਹੋ ਤੇ
ਤੇ ਅਮਨ, ਦੋ ਰੋਟੀ ਢਿੱਡ ਭਰ ਜਾਂਦਾ ਪਹਿਲਾਂ ਮੈਨੂੰ ਇਹ ਦੱਸ।
ਸਾਡਾ ਤੇ ਭਰ ਜਾਂਦਾ ਭਰਾਵਾ।
ਤੁਹਾਡਾ ਭਰ ਜਾਂਦਾ ਹੈ।
ਹੂੰ, ਫੇਰ ਜੇ ਆਪਣਾ ਢਿੱਡ ਤਾਂ ਏਡਾ ਭਰਨਾ ਕਿੱਥੋਂ ਹੈ? ਹਾਂ, ਢਿੱਡੀਆਂ ਤੇ ਭਰ ਜਾਣ, ਢਿੱਡ ਕਿੱਥੋਂ?
ਹਾਂ, ਗਲਤ ਹੈ। ਹਾਂ, ਅਮਨ ਦਾ ਬਹੁਤ ਪਤਲਾ ਢਿੱਡ ਹੈ, ਮੇਰਾ ਹੀ ਮੋਟਾ ਹੈ।
ਤੇ ਛੇਤੀ ਆ ਜਾਓ, ਸ਼ਾਮਾਂ ਨੂੰ ਬਾਜ਼ਾਰ ਵੀ ਜਾਣਾ ਹੈ।
ਅਮਨ ਯਾਰ ਕੀ ਹੈ, ਮੈਨੂੰ ਸਮਝ ਨਹੀਂ ਆਉਂਦਾ ਹੈਗਾ। ਤੂੰ ਨਾ ਇੱਕ ਦਿਨ ਰੱਖਿਆ ਕੋਈ ਕੰਮ ਦਾ ਵੀ ਇੱਕ ਦਿਨ ਬਾਜ਼ਾਰ ਜਾਣ ਵਾਸਤੇ।
ਮੈਨੂੰ ਪਤਾ ਕਿੰਦਰ, ਹੁਣ ਜਿਵੇਂ ਹੁਣ ਦੀਦੀ ਉਹਨਾਂ ਨੇ ਕਹਿਤਾ ਵੀ ਸਾਨੂੰ ਜੁੱਤੀਆਂ ਵੀ ਚਾਹੀਦੀਆਂ ਨਾਲ, ਉਹਨਾਂ ਦਾ ਕੋਰੀਅਰ ਜਾਣਾ, ਹੁਣ ਜੁੱਤੀਆਂ ਕਰਕੇ ਮੈਂ ਕੋਰੀਅਰ ਕਢਾਈ ਰੱਖੂੰਗੀ।
ਹਾਂ।
ਨੌ ਵੱਜ ਗਏ ਪ੍ਰਧਾਨ, ਤੁਹਾਡੀ ਤਾਂ ਕਲਾਸ ਨਹੀਂ ਸ਼ੁਰੂ ਹੋਈ ਹੋਣੀ।
ਹਾਂ,
ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ ਹੈਗਾ। ਇੱਧਰ ਹੋਵੋ, ਐਡਾ ਵੱਡਾ ਢਿੱਡ ਲੈ ਖਲੋਤੇ ਰਾਹ 'ਚ ਲੰਘਿਆ ਵੀ ਨੀ ਜਾਂਦਾ ਹੈਗਾ।
ਹੁਣ ਢਿੱਡ ਚੰਗਾ ਨਹੀਂ ਲੱਗਦਾ ਅਮਨ ਨੂੰ ਮੇਰਾ।
ਢਿੱਡ ਰਾਹ ਸਿਰ ਦਾ ਹੁੰਦਾ ਕਿ ਇੱਧਰ ਥੋੜਾ ਹੁਣ ਲੋਕਾਂ 'ਚ ਵੱਜੀ ਜਾ।
ਹਾਂ, ਗਰਮ ਨਾ ਕਰ ਅਮਨ, ਗਰਮ ਨਾ ਕਰ ਰੋਟੀ, ਗਰਮ ਨਾ ਕਰ। ਐਂ ਐਂ ਖਾਊਂਗਾ ਮੈਂ।
ਕਿਉਂ?
ਹੋਰ ਫਿਰ ਉਹ ਰੋਟੀ ਗਰਮ ਹੋ ਕੇ ਤਾਂ ਹੋਰ ਜਿਹੀ ਹੋ ਜਾਂਦੀ, ਰਹਿਣ ਦੇ।
ਫਿਰ ਸ- ਤਾਜ਼ੀ ਲਾ ਦਿੰਦੀ ਹਾਂ ਹੋਰ।
ਨਹੀਂ ਨਹੀਂ।
ਤੁਸੀਂ ਕਿਹਾ ਮੈਨੂੰ ਕੱਲ ਕਿ ਨੀਤ ਹੋਰਾਂ ਨਾਲ ਮੇਰੀ ਰੋਟੀ ਬਣਾ ਦਿਆ ਕਰ, ਮੈਂ ਤਾਂ ਬਣਾਤੀ।
ਹਾਂ ਤੂੰ, ਹਾਂ ਤੁਸੀਂ ਕਿਹੜਾ ਫਿਰ ਬਣਾਈ ਹੈ?
ਹਾਂ, ਤੁਸੀਂ ਖਾ ਕੇ ਤੁਰੇ ਹੋ, ਮੈਂ ਹੁਣ ਟਿਫਨ ਨਹੀਂ, ਟਿਫਨ ਤੁਹਾਨੂੰ ਕੱਲ ਤੋਂ ਅੱਛਾ ਜਿਹਾ ਟਿਫਨ ਬਣਾ ਕੇ ਦਊਂਗੀ, ਪਤਾ ਲੱਗੇ ਕਿ ਮੁੰਡਾ ਵਿਆਹਿਆ ਹੋਇਆ ਵੀ ਹਾਂ ਵਾਕਈ ਜਨਾਨੀ ਪਈ ਟਿਫਨ ਬਣਾ ਕੇ ਦਿੰਦੀ ਹੈ।
ਟਿਫਿਨ ਕਿੱਥੇ ਮੇਰਾ? ਟਿਫਿਨ ਕਿੱਥੇ ਦੱਸ ਮੈਨੂੰ। ਹਾਂ,
ਹੈਂ,
ਕੱਲ੍ਹ ਤਾਂ ਸੰਡੇ ਹੈ।
ਕੱਲ ਬਣਾ ਦੂੰਗੀ ਫਿਰ, ਕੱਲ ਬਣਾ ਦਾਂਗੀ, ਠੀਕ ਹੈ।
ਕੱਲ ਮੈਂ ਫਤਿਹਗੜ੍ਹ ਸਾਹਿਬ ਵੀ ਸ਼ਾਇਦ ਜਾ ਕੇ ਆਵਾਂ।
ਨਹੀਂ, ਕੱਲ ਨਹੀਂ ਜਾਣਾ ਹੈਗਾ।
ਪਰਸੋਂ ਨਹੀਂ ਜਾਇਆ ਜਾਣਾ ਮਨ, ਪਰਸੋਂ ਮੈਨੂੰ ਕੰਮ ਹੈ,
ਨਹੀਂ, ਕੱਲ ਨਹੀਂ ਜਾਣਾ ਫਿਰ ਪਰਸੋਂ।
ਪਰਸੋਂ ਕੰਮ ਹੈ।
ਪਰਸੋਂ ਨਹੀਂ, ਫਿਰ ਆਪਾਂ ਤੁਰ ਜਾਂਗੇ ਨਾ ਮੰਗਲ ਉਹ ਸੋਮਵਾਰ ਨੂੰ ਸ਼ਾਮ ਤੁਰ ਜਾਂਗੇ ਦੁਪਹਿਰ ਤੱਕ। ਤੁਸੀਂ ਉੱਧਰ ਜਾਇਓ ਪਹਿਲਾਂ, ਫਿਰ ਤੁਰ ਜਾਂਗੇ ਆਪਾਂ।
ਉਧਰ ਨਹੀਂ ਪਤਾ ਕਿੰਨਾ ਟਾਈਮ ਲੱਗ ਜੇ।
ਕਿੰਨਾ ਟਾਈਮ ਉੱਥੇ ਕਿਹੜਾ ਉਹ ਕਰਨਾ ਉਹਨਾਂ ਨੇ?
ਫਿਰ ਆਪਾਂ ਮੰਗਲਵਾਰ ਨੂੰ ਆ ਜਾਂਗੇ ਜਾਂ ਸੋਮਵਾਰ ਨੂੰ ਹੀ ਆਉਣਾ ਵਾਪਸ?
ਨਹੀਂ, ਮੈਂ ਉੱਥੇ ਨਾ ਫਤਿਹਗੜ੍ਹ ਸਾਹਿਬ ਜਾ ਕੇ ਆਉਣਾ। ਮੈਂ ਤਾਂ ਇਹ ਸੰਡੇ ਦਾ ਬਣਾ ਕੇ ਵੀ ਸੰਡੇ ਨੂੰ ਜਾਵਾਂਗੇ, ਗੁਰਦੁਆਰਾ ਸਾਹਿਬ ਘੁੰਮਾ ਫਿਰਾਂਗੇ ਤੇ ਅਗਲੇ ਦਿਨ ਮੰਡੇ ਨੂੰ ਆ ਜਾਂਗੇ। ਕਿਹੜਾ ਅਚਾਰ ਲੈਣਾ? ਨਿੰਬੂ ਦਾ ਲੈ ਲਓ।
ਹਾਂ, ਨਿੰਬੂ ਦੇ ਦਿਓ।
ਪਰ ਨਿੰਬੂ ਅਚਾਰ ਮੁੱਕ ਗਿਆ, ਰਸਾ ਜਿਹਾ ਹੀ ਰਹਿ ਗਿਆ।
ਰਸ ਰਹਿ ਗਿਆ ਫਿਰ ਰਹਿਣ ਦੇ,
ਹੂੰ, ਹੈਗਾ ਤੁਹਾਡੇ ਜੋਗਾ ਤਾਂ ਹੈਗਾ ਹੀ।
ਰਸ ਨਿਚੋੜ ਕੇ ਰੱਖੀ ਮਨ।
ਹਾਏ ਹਾਏ, ਫਿਰ ਕੀ ਹੋ ਗਿਆ? ਢਿੱਡ ਵੱਧ ਚੰਗਾ, ਨਾਲੇ ਢਿੱਡ ਘਟ ਜਾਏਗਾ।
ਅੱਛਾ, ਨਿੰਬੂ ਅਚਾਰ ਢਿੱਡ ਘਟਦਾ ਹੈ,
ਘਟਦਾ ਤਾਂ ਨਹੀਂ ਹੈਗਾ, ਸੈੱਟ ਤੇ ਰਹੇਗਾ ਨਾ। ਲਓ, ਇਹ ਦੇਖੋ ਸਾਡਾ ਨਾਸ਼ਤਾ ਇਹ ਵਾਲਾ ਸਵੇਰ ਦਾ ਬ੍ਰੇਕਫਾਸਟ।
ਮਨ ਸਮਝਾਉਣਾ ਹੈ।
ਲਵਾ ਦੋ ਉਹਨਾਂ ਨੂੰ, ਮੈਂ ਕਲਾ ਸੂਟ ਹੋਰ ਕੱਢਦਾ।
ਤੂੰ ਆਪਣਾ ਲਾਹਾ ਲਿਆ ਕਰ।
ਆਹ ਕੋਰੀਅਰ ਕਿੱਥੋਂ ਦਾ ਆਇਆ? ਕੱਢਿਆ ਐਡਰੈਸ ਜਲੰਧਰ ਵਾਲਾ।
ਤੇ ਲਓ ਜੀ, ਆਪਣੀ ਆ ਗਈ ਚਾਹ ਨਾਲ ਨਿੰਬੂ ਦਾ ਅਚਾਰ ਤੇ ਚਾਹ,
ਨਿੰਬੂ ਦਾ ਚਾਹ, ਘਿਓ ਦਾ ਚਾਹ।
ਸੌਰੀ ਪਰੌਂਠਿਆਂ ਨਾਲ ਚਾਹ ਤੇ ਨਿੰਬੂ ਦਾ ਅਚਾਰ, ਗਲਤ ਬੋਲ ਗਿਆ ਸੀ ਮੈਂ।
ਹੂੰ ਹੋਰ
ਤੇ ਲਓ ਫੜੋ ਮਨ ਕੈਂਚੀ ਤੇ ਉਹ ਚੋਂ ਕਾਤਰ ਕੱਟ ਕੇ ਨਾ ਉਹ ਚੋਂ ਲਾ ਉਹਦੇ ਵਿੱਚ ਐਡ ਕਰ।
ਚੁੰਨੀ ਹੋ ਗਈ ਉਹਦੀ ਪੂਰਾ। ਚੱਕੋ ਪ੍ਰਧਾਨ ਸਾਹਿਬ, ਪਹਿਲਾਂ ਸਵੇਰੇ ਜਾਂਦੇ ਪ੍ਰਧਾਨ ਸਾਹਿਬ, ਫਿਰ ਸ਼ਾਮ ਨੂੰ ਸਾਨੂੰ ਲੈ ਕੇ ਜਾਂਦੇ ਆ ਵਿਚਾਰੇ। ਕੀ ਕੀ ਕਰਨ ਹਨਾ, ਕੱਲੀ ਜਿੰਦ ਨੂੰ ਸੌ ਸਿਆਪੇ ਹਨਾ।
ਹੋਰ ਆ
ਬੇਸ਼ੱਕ ਪਤਾ ਨੀ ਕੀ ਬੇਮੁਖ ਹੋ ਗਏ ਮਾਪੇ, ਪਤਾ ਨੀ ਕੀ ਕਹਿੰਦੇ ਹੁੰਦੇ ਨੇ। ਭਾਈ ਅੱਜ ਹੈਲੀਕਾਪਟਰ ਤੇ ਜਾਣਗੇ ਪ੍ਰਧਾਨ ਸਾਹਿਬ, ਸਾਡੀ ਜਿੰਦ ਜਾਨ। ਆ ਲਓ ਫੜੋ, ਆ ਲਓ।
ਹੈਲੀਕਾਪਟਰ ਤਿਆਰ।
ਯਾਦ ਨਾ ਤੁਹਾਨੂੰ ਕਿਹੜਾ ਕਿਹੜਾ ਕਿਹਨੂੰ ਦੇਣਾ ਹੈ, ਠੀਕ ਹੈ?
ਹੂੰ ਹੂੰ ਪਤਾ ਲੱਗ ਗਿਆ
ਆਹ ਸੁਨਾਮ ਵਾਲਾ, ਆ ਮਲੇਰਕੋਟਲੇ ਵਾਲਾ, ਉਹ ਬਠਿੰਡੇ ਵਾਲਾ। ਬਠਿੰਡੇ ਵਾਲਾ ਚ ਨੀਲਾ ਕੱਪੜਾ ਲੈ ਕੇ ਅੱਧਾ ਮੀਟਰ ਪਾ ਦਿਓ ਚੰਗਾ, ਮੇਰੀ ਗੱਲ ਕਰਾ ਦਿਓ, ਠੀਕ ਹੈ?
ਮੈਨੂੰ, ਆਪਣੇ ਕੰਮ ਨੂੰ ਲੇਟ ਕਰਨਾ ਅੱਜ।
ਨਹੀਂ ਯਾਰ, ਇਹ ਵੀ ਕੰਮ ਜ਼ਰੂਰੀ ਹੈ। ਕਿਦਾ ਇਹ ਮੇਰਾ ਹੈ ਇਕੱਲੀ ਦਾ? ਇਹ ਵੀ ਤੇ ਆਪਣਾ ਹੈ ਨਾ।
ਚਾਬੀ ਗੇਟ ਦੀ, ਗੇਟ ਦੀ ਚਾਬੀ।
ਗੇਟ ਚਾਬੀ ਲੋਕ ਕਿੰਨਾ ਲਾਇਆ? ਚਲੋ ਹਜੇ ਮੈਂ ਸਾਰੇ ਚੱਕਣੇ ਨੇ। ਤੁਸੀਂ ਕਹਿੰਦੇ ਰੋਟੀ, ਹੁਣ ਰੋਟੀ ਮੈਨੂੰ ਨਸੀਬ ਨਹੀਂ ਹੋਣੀ ਹੈਗੀ ਹਜੇ ਤੱਕ। Bye bye. ਆਪਾਂ ਨੇ ਅਪਲੋਡ, ਸੌਰੀ ਅਪਲੋਡ ਨਹੀਂ ਹਜੇ ਹੋਈ ਹੈਗੀ ਆ, ਬਣਾ ਲਈ ਹੈ। ਤੇ ਹੁਣ ਆਪਾਂ ਸੂਟ ਜਿਹੜੇ ਨੇ ਫੋਲਡ ਕਰਕੇ ਰੱਖ ਦਿੰਨੇ ਆ, ਕਿਉਂਕਿ ਨਾਲ ਦੀ ਨਾਲ ਫੋਲਡ ਹੋ ਜਾਣ ਤਾਂ ਵਧੀਆ ਰਹਿੰਦਾ, ਨਹੀਂ ਤਾਂ ਫਿਰ ਬਾਅਦ ਦੇ ਵਿੱਚ ਨਾ ਰਸ਼ ਪੈ ਜਾਂਦਾ, ਰਸ਼, ਕਿਉਂਕਿ ਰਸ਼ ਏਦਾਂ ਪੈ ਜਾਂਦਾ ਕਿਉਂ ਜਦੋਂ ਵੀਡੀਓ ਅਪਲੋਡ ਹੋ ਗਈ, ਹੁਣ ਭੈਣਾਂ ਨੇ ਟਿਕਣਾ ਨਹੀਂ ਹੈਗਾ, ਨਾ ਆਪ ਟਿਕਣਾ ਨਾ ਮੈਨੂੰ ਟਿਕਣਾ। ਫਿਰ ਮੈਨੂੰ ਪੁੱਛਣਾ, ਅਮਨ ਤੈਨੂੰ ਕਿਹੜਾ ਸੋਹਣਾ ਲੱਗਦਾ, ਅਮਨ ਜਿਹੜਾ ਤੈਨੂੰ ਸੋਹਣਾ ਲੱਗਦਾ ਉਹ ਮੇਰੇ ਲਈ ਸਿਲਾਈ ਕਰਵਾ ਦੇ। ਤੇ ਪਰਸਨਲੀ ਉਦੋਂ ਬੜੀ ਖੁਸ਼ੀ ਹੁੰਦੀ ਯਾਰ ਜਦੋਂ ਤੁਸੀਂ ਸਾਰੇ ਇੰਨਾ ਪਿਆਰ ਨਾਲ ਕਹਿੰਦੇ, ਅਮਨ ਜਿਹੜਾ ਤੂੰ ਪਾਇਆ ਨਾ ਯਾਰ ਉਹਦੇ ਨਾਲ ਦਾ ਬਣਾ ਦੇ, ਤਾਂ ਉਦੋਂ ਦਿਲ ਖੁਸ਼ ਹੁੰਦਾ ਵੀ ਯਾਰ ਸਾਨੂੰ ਇੰਨਾ ਪਿਆਰ ਕਰਦੇ ਹੋ, ਸਾਡਾ ਸਾਡੀ ਕਲੈਕਸ਼ਨ ਨੂੰ ਵੀ ਤੇ ਸਾਨੂੰ ਵੀ। ਤੇ ਲਓ ਜੀ, ਬਹੁਤ ਸੋਹਣੇ ਸੂਟ, ਜਿਨ੍ਹਾਂ ਨੂੰ ਮੈਂ ਕਹਿ ਨਾ ਵੀ ਕਿੰਨੇ ਕੁ ਸੋਹਣੇ, ਬਹੁਤ ਹੀ ਸੋਹਣੇ ਸੂਟ ਆਏ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਪ੍ਰਿੰਟ ਹੈ। ਤੇ ਜਿਹੜੀਆਂ ਭੈਣਾਂ ਨੇ ਆਪਣੇ ਕੋਲੋਂ ਕਾਟਨ ਮਸਲੀਨ ਦਾ ਸੂਟ ਮੰਗਾਇਆ ਸੀ ਨਾ, yellow colour the tie and dye bottom ਨਾਲ, ਤੇ ਇਹਦੇ ਵਿੱਚ ਹੁਣ ਟੈਬੀ 'ਚ ਵੀ ਆ ਗਿਆ।
ਬਹੁਤ ਸੋਹਣਾ, ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ ਨਾ ਕੁੰਦਰ, ਕਿੰਨਾ ਸੋਹਣਾ ਲੱਗੂਗਾ।
ਹੂੰ।
ਤੇ ਆਹ ਹੈਗਾ ਯੈਲੋ ਦੇ ਵਿੱਚ ਬਹੁਤ ਹੀ ਪਿਆਰਾ ਪੀਸ
ਆਹ ਸੂਟ ਪਰਸਨਲੀ ਮੈਨੂੰ ਬਹੁਤ ਵਧੀਆ ਲੱਗ ਰਿਹਾ ਆਹ ਵਾਲਾ।
ਆਹ ਵਾਲਾ।
ਹੂੰ
ਉਹ ਯਾਰ ਹੋ ਜੇ ਮੈਂ ਇਹਦੇ ਨਾਲ ਸਟਿਚਿੰਗ ਲਈ ਦਿੱਤਾ ਹੋਇਆ, ਹੁਣ ਕੁਲਵਿੰਦਰ ਨੂੰ ਆਹ ਪਸੰਦ ਆ ਗਿਆ ਹੈ।
ਹੂੰ।
ਹੁਣ ਦੇਖੋ ਕੁਲਵਿੰਦਰ ਦੀਆਂ ਭੈਣਾਂ ਦੇ ਬਹੁਤ ਮੈਸੇਜ ਜੁੜੇ, ਜਿਹੜਾ ਕੁਲਵਿੰਦਰ ਵੀਰੇ ਨੂੰ ਪਸੰਦ ਨਾ, ਅਮਨ ਉਹ ਸੂਟ ਦੇ ਦੇ ਸਾਨੂੰ। ਲਓ ਜੀ, ਮੈਂ ਹੁਣ ਫਟਾਫਟ ਘਰ ਦੇ ਕੰਮ ਕੁੰਮ ਨਿਬੇੜ ਕੇ ਫੇਰ ਆਪਾਂ ਰਾਤ ਨੂੰ, ਮੈਨੂੰ ਪਤਾ ਅੱਜ ਵੀਡੀਓ ਅਪਲੋਡ ਹੋ ਜਾਣੀ ਹੈ ਤੇ ਫਿਰ ਬਸ ਭੈਣਾਂ ਨੇ ਮੈਨੂੰ ਸਾਹ ਨਹੀਂ ਲੈਣ ਦੇਣਾ ਹੈਗਾ, ਰਾਤ ਦੇ ਦੋ ਵੱਜ ਜਾਣੇ ਮੈਨੂੰ। ਲਓ ਕੁਲਵਿੰਦਰ ਸਿੰਘ ਆ ਜਾਓ। ਹੂੰ
ਚਲੋ।
ਬਸ ਇਹ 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 ਨਹੀਂ
ਨਹੀਂ ਫੋਟੋ, ਹਾਂ ਫੋਟੋਗ੍ਰਾਫਰ ਨਵਾਂ ਹੈ। ਨਹੀਂ ਫੋਟੋ ਜਿਹੜੀ ਖਿੱਚਣੀ ਉਹ ਤੇ ਐਕਸ਼ਨ ਮਾਰ ਨਹੀਂ ਦਿਆ ਹੈ।
ਅੱਗੇ ਡਿਸ਼ ਹੁੰਦੇ ਹੀ
ਖੜ ਖੜ ਖੜ, ਡਿਸ਼ ਦੀ ਖਿੱਚੀ ਜਾ ਰਹਾ, ਪਨੀਰ ਦੀ ਤਾਂ ਖਿੱਚਣ ਦੀ ਲੋੜ ਹੀ ਨਹੀਂ ਹੈਗੀ। ਚਲ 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 ਚਲ, ਮਾਰ ਮਾਰ ਐਕਸ਼ਨ, ਆਪਾਂ ਗਗਨ ਤੇ ਲਾ ਦਨੇ ਕੈਮਰਾ। ਖਿੱਚ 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 ਖਿੱਚ
ਆ ਰਹੀ ਹੈ ਪਰੇ ਉਹਨੇ ਪੋਜ ਤੇ ਮਾਰੋ, ਜਿਹਦੀ ਫੋਟੋ ਖਿੱਚਣੀ ਉਹ ਸਾਦਾ ਗਲਤ ਹੈ, ਕੈਮਰਾਮੈਨ ਨੇ ਜ਼ੋਰ ਲਾਇਆ ਪਿਆ।
ਤੇ ਕਰਦੇ ਇਦਾਂ ਹੀ ਨੇ ਉਹ। ਮੈਂ ਕਿਹਾ ਸਿੱਧੇ ਖਲੋਤੇ ਤੇ ਸ਼ਗਨ ਪਾਉਣ ਵਾਲੇ ਤੇ ਕੈ ਕੌਣ ਆ ਗਿਆ?
ਪਰ ਰੁਕ ਜਾ ਯਾਰ, ਮੈਂ ਆਹੀ ਸ਼ਰਟ ਹੁੰਦੀ ਆ, ਮੇਰੇ ਕੋਲ ਸ਼ਰਟ ਹੀ ਨਹੀਂ ਹੈਗੀ ਕੋਈ।
ਸ਼ਰਟ ਹੀ ਨਹੀਂ ਹੈਗੀ ਕੋਈ। ਓ ਮਾਈ
ਓ ਮਾਈ ਗॉड,
ਯਾਰ ਸ- ਸੱਚੀ ਗੱਲ ਕਹਿ ਰਿਹਾ, ਸ਼ਰਟ ਹੀ ਨਹੀਂ ਹੈਗੀ ਮੇਰੇ ਕੋਲ ਕੋਈ।
ਗॉड। ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਪਾਪਾ ਨੇ।
ਪਾਪੀ ਕਿੱਥੇ ਚੱਲੀ ਹੁਣ? ਕੁਲਵਿੰਦਰ, ਉਹ ਭਗਤੂ ਆ ਗਿਆ ਯਾਰ, ਟੇਲਰ ਕੋ ਕੱਪੜੇ ਬਣੇ ਪਏ ਸੀ, ਉਹ ਕਹਿੰਦੇ ਚੱਕ ਕੇ ਲੈ ਜਾਂਦੇ।
ਇੱਕ ਮਿੰਟ, ਮੈਂ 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 ਸ਼ਰਟ
ਪ੍ਰਧਾਨ ਸਾਹਿਬ ਕਿੱਧਰ? ਕੋਲਡ ਡਰਿੰਕ ਲੈ ਕੇ ਆਇਓ। ਮੰਮੀ ਪਤਾ ਨਹੀਂ ਕੀ ਪੀ ਜਾਂਦੀ ਮੰਮੀ, ਉਹ ਫੜ ਲਈ ਮੰਮੀ। ਮੰਮੀ ਕੀ ਕੋਲਡ ਡਰਿੰਕ? ਹਾਂ,
ਗੂੰਦ ਕਤੀਰਾ ਕੋਲਡ ਡਰਿੰਕ ਹੋਣੀ ਹੈ।
ਮੈਂ ਕਹਿੰਦਾ ਮੈਂ ਕਹਿੰਦਾ ਕੋਲਡ ਡਰਿੰਕ। ਉਹ ਭੇਜਿਆ ਕੁਲਵਿੰਦਰ ਨੂੰ, ਕੁਲਵਿੰਦਰ ਨੂੰ ਭੇਜਿਆ ਲੈਣ ਵਾਸਤੇ। ਮੈਂ ਲੈ ਕੇ ਆਓ, ਮੈਂ ਗਰਮੀ ਬੜੀ ਹੈ। ਤੂੰ ਨਹਾ ਨੂੰ ਲਿਆ ਕਰ, ਮੂੰਹ ਮਾ ਧੋ ਲਿਆ ਕਰ ਇੱਧਰ। ਹੂੰ
ਮੈਂ ਨਹੀਂ।
ਆਹ ਵਾਲੀਆਂ ਇਹ ਪੰਜਾਹ ਰੁਪਈਆਂ ਦੀਆਂ ਆਈਆਂ।
ਅਮਨ, ਫੋਨ ਆ ਰਿਹਾ ਤੇਰੇ ਫੋਨ ਤੇ।